ਬਹੁਤ ਦਿਨਾਂ ਤੋਂ ਆਪਾਂ ਜਿਹੜੇ ਪੰਜਾਬ ਦੇ ਇਤਿਹਾਸ ਬਾਰੇ ਗੱਲ ਕਰ ਰਹੇ ਸੀ ਜੀ, ਕਿਸ ਤਰ੍ਹਾਂ ਜਿਹੜੀਆਂ ਦਲ ਖਾਲਸਾ ਛੋਟੇ ਛੋਟੇ ਜੱਥਿਆਂ ਵਿੱਚ ਵੰਡਿਆ ਹੋਇਆ ਸੀ ਤੇ ਫਿਰ ਇਹਨਾਂ ਹੀ ਜੱਥਿਆਂ ਨੇ ਸਿੱਖ ਮਿਸਲਾਂ ਦਾ ਜਿਹੜਾ ਰੂਪ ਆ ਉਹ ਧਾਰਨ ਕੀਤਾ। ਆਪਾਂ 12 ਮਿਸਲਾਂ ਬਾਰੇ ਜਾਣਕਾਰੀ ਹਾਸਲ ਕੀਤੀ ਸੀ। ਅੱਜ ਮੈਂ ਤੁਹਾਡੇ ਨਾਲ ਉਹਨਾਂ 12 ਸਿੱਖ ਮਿਸਲਾਂ ਨੂੰ ਤੇ ਪੰਜਾਬ ਨੂੰ, ਪੰਜਾਬ ਤੋਂ ਬਾਹਰੀ ਜਿਹੜਾ ਇਲਾਕਾ ਉਹਨੂੰ ਆਪਣੇ ਅਧੀਨ ਕਰਕੇ ਇੱਕ ਪੰਜਾਬ ਦੇ ਵਿੱਚ ਸਿੱਖ ਰਾਜ ਲਿਆਉਣ ਵਾਲੇ ਇੱਕ ਮਹਾਨ ਯੋਧਾ ਦੇ ਬਾਰੇ ਗੱਲ ਕਰਾਂਗੀ, ਜਿਨ੍ਹਾਂ ਨੂੰ ਅਸੀਂ ਸ਼ੇਰੇ ਪੰਜਾਬ ਦੇ ਨਾਂ ਨਾਲ ਵੀ ਜਾਣਦੇ ਹਾਂ। ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਉਹਨਾਂ ਨੇ ਕਿਵੇਂ ਵੀ ਜਿਹੜਾ ਪੰਜਾਬ ਦਾ ਵਿਸਥਾਰ ਆ ਜਿਹੜਾ ਉਹ ਕੀਤਾ, ਅੱਜ ਮੈਂ ਇਸ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੀ। ਸਭ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਅਤੇ ਉਹਨਾਂ ਦੇ ਮਾਤਾ ਪਿਤਾ ਬਾਰੇ ਜਾਂ ਉਹਨਾਂ ਦੇ ਮੁੱਢਲੇ ਜੀਵਨ, ਉਹਨਾਂ ਦੇ ਮੁੱਢਲਾ ਜਿਹੜਾ ਬਚਪਨ ਆ ਉਹ ਕਿਸ ਤਰ੍ਹਾਂ ਗੁਜ਼ਰਿਆ, ਉਸ ਬਾਰੇ ਆਪਾਂ ਜਾਣਕਾਰੀ ਹਾਸਲ ਕਰਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸ਼ੇਰੇ ਪੰਜਾਬ ਦਾ ਨਾਮ ਨਾਲ ਵੀ ਯਾਦ ਕੀਤਾ ਜਾਂਦਾ ਹੈ। ਸ਼ੇਰੇ ਪੰਜਾਬ ਉਹਨਾਂ ਨੂੰ ਤਾਂ ਕਿਹਾ ਜਾਂਦਾ ਕਿਉਂਕਿ ਉਹ ਇੰਨੇ ਕੁ ਤਾਕਤਵਰ ਜਿਹੜਾ ਯੋਧੇ ਹੋਏ ਨੇ, ਜਿਨ੍ਹਾਂ ਵਿੱਚ ਇੱਕ ਸ਼ੇਰ ਵਰਗੀ ਜਿਹੜੀ ਤਾਕਤ ਹੁੰਦੀ ਸੀ, ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਇਕਜੁੱਟ ਰੱਖਿਆ ਤੇ ਸਿੱਖ ਰਾਜ ਜਿਹੜਾ ਉਹਦੇ ਵਿੱਚ ਕਾਇਮ ਕੀਤਾ। ਉਹਨਾਂ ਦਾ ਜਨਮ ਆ ਜਿਹੜਾ 13 ਨਵੰਬਰ 1780 ਨੂੰ ਗੁੱਜਰਾਂਵਾਲਾ, ਜਿਹੜਾ ਕਿ ਹੁਣ ਪਾਕਿਸਤਾਨ ਵਿਖੇ ਸਥਿਤ ਹੈ, ਮਹਾ ਸਿੰਘ ਜੀ ਦੇ ਘਰ ਮਾਤਾ ਰਾਜ ਕੌਰ, ਜਿਹੜੀ ਕਿ ਮਹਾਰਾਜਾ ਜੀਂਦ ਜਿਹੜੇ ਰਾਜੇ ਦੀ ਜਿਹੜੀ ਧੀ ਸੀ, ਉਹਨਾਂ ਦੇ ਘਰ ਹੋਇਆ ਤੇ ਉਹ ਸ਼ੁਕਰਚੱਕੀਆ ਮਿਸਲ ਦੇ ਨਾਲ ਸੰਬੰਧ ਰੱਖਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਦੇ ਬਚਪਨ ਦਾ ਨਾਮ ਬੁੱਧ ਸਿੰਘ ਸੀ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਉਹ ਸ਼ੁਕਰਚੱਕੀਆ ਮਿਸਲ ਦੇ ਨੇਤਾ ਬਣੇ, ਤਾਂ ਸਾਨੂੰ ਥੋੜ੍ਹੀ ਜਿਹੜੀ ਜਾਣਕਾਰੀ ਉਸ ਸ਼ੁਕਰਚੱਕੀਆ ਮਿਸਲ ਬਾਰੇ ਉਹ ਵੀ ਹੋਣੀ ਚਾਹੀਦੀ ਆ। ਹਾਂਜੀ, ਜਿਵੇਂ ਕਿ ਜਿਹੜੀ ਸ਼ੁਕਰਚੱਕੀਆ ਮਿਸਲ ਆ, ਉਸ ਦੇ ਮੋਢੀ ਜਿਹੜੇ ਬਾਬਾ ਬੁੱਢਾ ਜੀ ਸੀਗੇ। ਉਸ ਤੋਂ ਬਾਅਦ ਨੌਧ ਸਿੰਘ ਜੀ, ਚੜ੍ਹਤ ਸਿੰਘ ਜੀ, ਮਹਾ ਸਿੰਘ ਜੀ ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਇਸ ਦੇ ਨੇਤਾ ਬਣੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ 12 ਸਾਲ ਦੇ ਸਨ, ਤਾਂ ਉਹਨਾਂ ਦੇ ਪਿਤਾ ਦੀ ਜਿਹੜੀ ਮੌਤ ਆ ਉਹ ਉਹਨਾਂ ਦੇ ਬਚਪਨ ਦੌਰਾਨ ਹੀ ਹੋ ਚੁੱਕੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਇੰਨੀ ਛੋਟੀ ਉਮਰ ਦੇ ਵਿੱਚ ਜਿਹੜਾ ਮਿਸਲ ਦਾ ਉੱਤਰਾਧਿਕਾਰੀ ਜਿਹੜਾ ਬਣਾਇਆ ਗਿਆ ਤੇ ਬਚਪਨ ਵਿੱਚ ਹੀ ਉਹਨਾਂ ਨੂੰ ਇੱਕ ਜਿਹੜੀ ਉਸ ਟਾਈਮ ਉਹ ਇੱਕ ਭਿਆਨਕ ਬਿਮਾਰੀ ਸੀ ਜਿਹੜੀ ਚੇਚਕ, ਉਸ ਦੇ ਵੀ ਸ਼ਿਕਾਰ ਹੋਏ, ਜਿਸ ਨਾਲ ਉਹਨਾਂ ਦੀ ਖੱਬੀ ਅੱਖ ਦੀ ਜਿਹੜੀ ਨਜ਼ਰ ਆ ਉਹ ਖਰਾਬ ਹੋ ਗਈ ਸੀ।
ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਸੇ ਵੀ ਸਕੂਲ ਦੇ ਵਿੱਚ ਜਿਹੜੀ ਸਿੱਖਿਆ ਉਹ ਪ੍ਰਾਪਤ ਨਹੀਂ ਕੀਤੀ ਸੀ, ਕਿਉਂਕਿ ਬਿਮਾਰ ਰਹਿਣ ਕਰਕੇ। ਤਾਂ ਉਹਨਾਂ ਨੇ ਜਿਹੜਾ ਜ਼ਿਆਦਾ ਸਮਾਂ ਆਪਣਾ ਉਹ ਘੋੜਸਵਾਰੀ ਜਾਂ ਸ਼ਿਕਾਰ ਆਦਿ ਵਿੱਚ ਹੀ ਬਿਤਾਇਆ, ਜਿਸ ਦੇ ਕਾਰਨ ਹੀ ਉਹ ਇੱਕ ਮਹਾਨ ਜਿਹੜੇ ਯੋਧਾ ਬਣੇ, ਜਿਨ੍ਹਾਂ ਨੇ ਪੰਜਾਬ ਦੀ ਜਿਹੜੀ ਵਾਗਡੋਰ ਨੂੰ ਆਪਣੇ ਹੱਥਾਂ ਵਿੱਚ ਲਿਆ। ਉਸ ਤੋਂ ਬਾਅਦ ਹੌਲੀ ਹੌਲੀ ਜਿਉਂ-ਜਿਉਂ ਵੱਡੇ ਹੁੰਦੇ ਗਏ, ਉਹ ਹੌਲੀ ਹੌਲੀ ਜਿਹੜੇ ਪੰਜਾਬ ਆ, ਉਹਦੇ ਛੋਟੇ ਛੋਟੇ ਜਿਹੜੇ ਇਲਾਕੇ ਨੇ, ਉਹਨੂੰ ਆਪਣੇ ਅਧੀਨ ਕਰਦੇ ਗਏ। ਤੇ 1796 ਵਿੱਚ ਫਿਰ ਉਹਨਾਂ ਦਾ ਵਿਆਹ ਜਿਹੜਾ ਉਹ ਕਨ੍ਹਈਆ ਮਿਸਲ ਦੇ ਗੁਰਬਖਸ਼ ਸਿੰਘ ਤੇ ਸਦਾ ਕੌਰ ਜੀ ਦੀ ਧੀ ਜਿਹੜੀ ਮਹਿਤਾਬ ਕੌਰ ਨਾਲ ਹੋਇਆ। ਤੇ ਜਿਹੜੀ ਉਹਨਾਂ ਦੀ ਸੱਸ ਸਦਾ ਕੌਰ ਸੀ, ਉਹਨਾਂ ਨੇ ਉਹਨਾਂ ਦੇ ਪੰਜਾਬ ਦੇ ਵਿਸਥਾਰ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ। ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਨੇ 12 ਮਿਸਲਾਂ ਨੂੰ ਆਪਣੇ ਅਧੀਨ ਜਿਹੜਾ ਉਹ ਕਰ ਲਿਆ। ਤਾਂ ਅਖੀਰ ਉਹਨਾਂ ਨੇ 12 ਅਪ੍ਰੈਲ 1801 ਨੂੰ ਆਪਣੇ ਆਪ ਨੂੰ ਇੱਕ ਪੰਜਾਬ ਦਾ ਜਿਹੜਾ ਮਹਾਰਾਜਾ ਘੋਸ਼ਿਤ ਕੀਤਾ, ਮਹਾਰਾਜਾ ਐਲਾਨਿਆ ਤੇ ਲਾਹੌਰ ਨੂੰ ਜਿਹੜੀ ਕਿ ਆਪਣੀ ਰਾਜਧਾਨੀ ਬਣਾਇਆ। ਮੈਂ ਉਮੀਦ ਕਰਦੀ ਹਾਂ ਕਿ ਅੱਜ ਦੀ ਇਸ ਵੀਡੀਓ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਮੁੱਢਲੇ ਜਿਹੜੇ ਜੀਵਨ ਦੇ ਬਾਰੇ ਜਾਂ ਉਹਨਾਂ ਦੇ ਖਾਸ ਜਿਹੜੀਆਂ ਗੱਲਾਂ ਨੇ, ਸਾਡੇ ਸਿੱਖ ਇਤਿਹਾਸ ਆ ਜਿਹੜਾ, ਉਹਦੇ ਬਾਰੇ ਜਾਣਕਾਰੀ ਜਿਹੜੀ ਹਾਸਲ ਕੀਤੀ ਹੋਵੇਗੀ। ਤੇ ਅੱਗੇ ਤੋਂ ਮਹਾਰਾਜਾ ਜੀ ਨੇ ਕਿੱਦਾਂ ਆਪਣੇ ਜਿਹੜੇ ਇਲਾਕਿਆਂ ਨੂੰ ਕਿੱਦਾਂ ਜਿੱਤਿਆ, ਕਿੱਦਾਂ ਉਹਦਾ ਵਿਸਥਾਰ ਕੀਤਾ ਪੰਜਾਬ ਦਾ ਹੋਰ, ਤਾਂ ਕਿਹੜੀ-ਕਿਹੜੀਆਂ ਔਕੜਾਂ ਸਹੀਆਂ, ਉਹ ਉਸ ਬਾਰੇ ਜਿਹੜੀ ਵਿਚਾਰ ਚਰਚਾ ਅਸੀਂ ਅਗਲੀ ਵੀਡੀਓ ਵਿੱਚ ਕਰਾਂਗੇ। ਧੰਨਵਾਦ।